ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲਦਾ ਰਹਿਣਾ, ਨੋਟ ਕਰ ਲਓ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਲੋਕਲ ਵੀਡੀਓ ਬਣਾਉਣੀ ਹੈ ਜੀ, ਠੀਕ ਆ। ਘਰ ਦੇ ਜਾਨਵਰ ਆ ਬਾਈ ਦੇ। ਤੇ ਇੱਕ ਤਾਂ ਤੁਹਾਨੂੰ ਕ੍ਰੋਸਿੰਗ ਵਾਸਤੇ ਕੱਟਾ ਦਿਖਾਵਾਂਗੇ ਤੇ ਦੋ ਆਪਾਂ ਤੁਹਾਨੂੰ ਝੋਟੀਆਂ ਦਿਖਾਵਾਂਗੇ। ਇੱਕ ਆਪਾਂ ਨੀਲੀ ਰਾਵੀ ਬੂਰੀ ਨਸਲ ਦਾ ਨਗੀਨਾ ਦਿਖਾਵਾਂਗੇ ਤੁਹਾਨੂੰ ਅੱਜ, ਠੀਕ ਆ ਜੀ। ਤੇ ਗੱਲਬਾਤ ਬਾਈ ਨਾਲ ਕਰਾਵਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਬਿਲਕੁਲ ਠੀਕ ਠਾਕ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਚੁਰਾਨਵੇਂ ਸੱਤ ਤਿਰਾਸੀ ਬੱਤੀ ਤਿੰਨ ਸੌ ਇਕਾਹਠ।
ਚੁਰਾਨਵੇਂ ਬੱਤੀ ਬੱਤੀ ਤਿੰਨ ਸੌ ਇਕਾਹਠ।
ਸੱਤ ਤਿਰਾਸੀ ਬੱਤੀ ਤਿੰਨ ਸੌ ਇਕਾਹਠ।
ਪਿੰਡ ਬੋਲੋ ਜੀ।
ਪਿੰਡ ਬਸਤੀ ਸਰਜੀਤਪੁਰਾ, ਦਿਆਲਪੁਰਾ ਭਾਈ ਕਾ ਦੇ ਨਾਲ ਆ।
ਹੂੰ ਹੂੰ
ਲਾਗੇ ਸਾਡੇ ਪਿੰਡ ਆਕਲ ਗਿਆ, ਪੱਥਰਵੱਡ, ਦਿਆਲਪੁਰਾ, ਜਲਾਲ, ਇਹ ਪਿੰਡ ਆ।
ਹੂੰ ਇਹ ਪਿੰਡ ਰਹਿ ਗਏ। ਜ਼ਿਲ੍ਹਾ ਜੀ?
ਕੌਸਪੁਰਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ, ਰਾਮਪੁਰਾ ਫੂਲ।
ਜ਼ਿਲ੍ਹਾ ਤਹਿਸੀਲ ਤਹਿਸੀਲ ਰਾਮਪੁਰਾ ਫੂਲ। ਓਕੇ ਜੀ। ਤੇ ਨੇੜੇ ਆਪਣੇ ਭਗਤਾ ਭਾਈ ਵੀ ਇੱਥੋਂ ਦਸ ਕੁ ਕਿਲੋਮੀਟਰ ਹੈ ਨਾ ਜੀ? ਤੇ ਜਿਹੜਾ ਸਲਾਂਤਪੁਰਾ ਉਹ ਵੀ ਦਸ ਕਿਲੋਮੀਟਰ, ਤੇ ਮੋਗੇ ਜ਼ਿਲ੍ਹੇ ਦੇ ਪਿੰਡ ਵੀ ਆਪਣੇ ਨੇੜੇ ਹੀ ਆ ਗਏ ਸਾਰੇ।
ਹਾਂਜੀ ਹਾਂਜੀ ਹਾਂ ਬਸ ਨੇੜੇ ਹੀ, ਬਿਲਕੁਲ ਮੋਗੇ ਦੀ ਹੱਦ ਨੇ।
ਠੀਕ ਹੈ ਜੀ। ਤੇ ਅੱਜ ਆਪਾਂ ਕਿੰਨੇ ਨਗ ਦਿਖਾਉਣੇ ਜੀ?
ਅੱਜ ਇੱਕ ਤਾਂ ਬੂਰੀ ਮੈਂਹ ਆ, ਤੀਜੇ ਨੀਲੀ ਰਾਵੀ ਜੀ, ਘਰ ਦੀ ਜੀ, ਤੀਜਾ ਸੂਆ ਸੂੰਦੀ ਆ।
ਬੂਰੀ ਨੀਲੀ ਰਾਵੀ ਹੈ ਨਾ, ਤੇ ਘਰ ਦੀ ਆਪਣੀ ਹੈ ਨਾ, ਠੀਕ ਹੈ। ਤੀਜਾ। ਤੇ ਇੱਕ ਆਪਾਂ ਆਹ ਦਿਖਾਉਣੀ
ਇੱਕ ਆਹ ਪਹਿਲਣ ਝੋਟੀ ਆ ਜੀ, ਇਹ ਕਿਸੇ ਨੂੰ ਦਿਹਾੜੇ ਦਿੱਤੀ ਸੀ, ਕੋਈ ਸਾਂਭੀ ਨਹੀਂ ਚੱਜ ਨਾਲ ਉਹਨੇ, ਇਹ ਮੁੜਾ ਲਿਆਂਦੀ ਅਸੀਂ ਫਿਰ।
ਹੂੰ। ਅੱਛਾ, ਇਹ ਵੀਰੇ ਕਿੰਨੇ ਚਿਰ ਦੀ ਗੱਭਣ ਇਹ?
ਇਹਦਾ ਇੱਕ ਮਹੀਨਾ ਰਹਿੰਦਾ ਹੀ ਸੂਣ ਚ।
ਚਲੋ ਬਾਅਦ ਚ ਕਰਦੇ। ਇੱਕ ਆਪਾਂ ਕ੍ਰੋਸਿੰਗ ਵਾਸਤੇ ਦਿਖਾਉਣਾ ਕੱਟਾ।
ਇੱਕ ਕ੍ਰੋਸਿੰਗ ਚ ਕੱਟਾ।
ਤੇ ਜੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਤੁਹਾਡੀ ਨੀਲੀ ਰਾਵੀ ਬੂਰੀ ਦੀ, ਕੀ ਡਿਟੇਲ ਆ ਜੀ ਇਹਦੀ?
ਇਹ ਤੀਜਾ ਸੂਆ ਜੀ।
ਦੋ ਸੂਏ ਕਿੰਨਾ ਦੁੱਧ ਦਿੱਤਾ ਵਾ ਦੂਜੇ?
ਦੋ ਪਹਿਲੇ ਸੂਏ ਦਿੱਤਾ ਇਹਨੇ ਤੇਰਾਂ ਤੋਂ ਚੌਦਾਂ ਕਿਲੋ।
ਐਤਕੀ ਦੂਜੇ ਸੂਏ?
ਦੂਜੇ ਸੂਏ ਹੁਣ ਤੀਜੇ ਸੂਣਾ ਜੀ।
ਹੂੰ
ਦੂਜੇ ਸੂਏ ਦਿੱਤਾ ਇਹਨੇ ਸਤਾਰਾਂ ਤੋਂ ਅਠਾਰਾਂ ਕਿਲੋ।
ਐਤਕੀ
ਐਤਕੀ ਵੀਹ ਦੀ ਕਰਦੇ ਆ ਮੈਂ ਤਾਂ ਸਤਾਰਾਂ।
ਹੂੰ ਕਿੰਨੇ ਦਿਨ ਬਾਕੀ ਹੈਗੇ?
ਹਾਂਜੀ, ਚਾਰ ਦਿਨ ਬਾਕੀ ਹੈ ਜੀ।
ਕਿੰਨੇ ਦਿਨ ਬਾਕੀ ਆ? ਚਾਰ ਦਿਨ ਬਾਕੀ ਆ।
ਹਾਂ,
ਤੇ ਸੀਮਨ ਦਾ ਕੋਈ ਪਤਾ ਹੈਗਾ ਕਿਹੜਾ ਲੱਗਿਆ ਇਹਦੇ ਜੀ?
ਸੀਮਨ ਇੰਨਾ ਨਹੀਂ ਜੀ ਚੰਗੀ ਤਰ੍ਹਾਂ ਖਿਆਲ।
ਜੇ ਆਪਾਂ ਕੱਲੀ ਬੂਰੀ ਲੈ ਲਈਏ, ਬੂਰੀ ਵੀ ਮਿਲ ਜਾਂਦੀ ਹੈ ਹਨਾ, ਤੇ ਪੱਕੀ ਬੂਰੀ ਤੇ ਨਾਲ ਨੀਲੀ ਰਾਵੀ।
ਹਾਂਜੀ, ਨੀਲੀ ਰਾਵੀ ਨਸਲ ਬਹੁਤ ਚੰਗੀ ਆ।
ਖੋਲੋ ਜੀ ਤੋਰਾ ਤਾਰਾ ਕਰਾਈ ਅੱਗੇ ਚੈੱਕ। ਨਸਲ ਪੂਰੀ ਇੱਕ ਨੰਬਰ ਜੀ। ਤੇ ਜੇ ਆਪਾਂ ਗੱਲ ਕਰ ਲਈਏ, ਤੁਹਾਨੂੰ ਅੱਜ ਨਾ ਹਾਥੀ ਦਾ ਬੱਚੇ ਹੀ ਦਿਖਾ ਰਹੇ ਹਾਂਗੇ, ਵੱਡੇ ਸਾਈਜ਼ ਦੀ। ਆਉਂਗੇ ਤੁਸੀਂ ਕੋਲੇ, ਵਾਕਈ ਦੁੱਧ ਦੇ ਦੇਣਾ, ਕੋਈ ਵਪਾਰ ਦਾ ਕੰਮ ਨਹੀਂ। ਤੇ ਬਾਕੀ ਦਾ ਬੂਰੀ ਦੀ ਮੰਗ ਬਹੁਤ ਜ਼ਿਆਦਾ ਗੀ, ਤੇ ਸਾਂਭੀ ਵੀ ਨਾ ਸਾਰਾ ਘਰ ਹੀ ਲਾਤਾ ਲੱਗਦਾ ਮੈਨੂੰ ਇਹ ਤੇ, ਇੰਨੀ ਸਮਾਈ ਕਰੀ ਵੀ ਹੈ। ਮੋੜ ਲਿਓ ਜੀ, ਕੁਆਲਿਟੀ ਕਰੋ ਚੈੱਕ। ਤੇ ਲੇਵਾ ਹੁਣ ਵੀ ਬਥੇਰਾ ਤੇ ਕਰ ਵੀ ਬਥੇਰਾ ਲੈਣਾ, ਬਹੁਤ ਤਿਆਰ ਹੁੰਦੀ ਹੈ ਜੀ।
ਹਾਂਜੀ, ਚਾਰ ਮਾਘ ਨੂੰ ਦਿਨ ਪੂਰੇ, ਬੈਠਾ ਨਹੀਂ ਜਾਣਾ ਕਰਮਾਂ ਵਾਲੀ ਤੋਂ ਜਦੋਂ ਫੋਨ ਦਾ ਬਿਲਕੁਲ ਨੇੜੇ ਆ।
ਚਾਰ ਮਾਘ ਨੂੰ। ਓਕੇ ਜੀ, ਠੀਕ ਹੈ ਜੀ, ਓਕੇ। ਤੇ ਜੇ ਆਪਾਂ ਗੱਲ ਕਰ ਲਈਏ ਨਗੀਨਾ ਤਾਂ ਕਹਿਤਾ ਜੀ, ਕਿਉਂਕਿ ਦੇਖੇ ਹੀ ਬਣਦੀ ਆ, ਠੀਕ ਹੈ ਜੀ ਗੱਲ। ਤੇ ਕੱਦ ਕਾਠ ਵਜਨ ਮੱਝ ਦੇ ਝੋਟੀ ਦੇ ਵਿੱਚ ਇੰਨਾ ਨਾ ਜੀ, ਬਸ ਲੇਖੇ ਮੁੱਕੇ ਪਿਆ। ਤੇ ਦੁੱਧ ਐਤਕੀ ਕਿੰਨਾ ਦੇ ਦੂ ਜੀ? ਦੁਬਾਰਾ ਫੇਰ ਦੱਸ ਦਿਓ।
ਦੁੱਧ ਅਸੀਂ ਤਾਂ ਵੀਹ ਦੀ ਮੈਂ ਕਰਦੇ ਆ ਜੀ ਤੇ ਵੀਹ ਦੇਊਗੀ ਜੋ ਅਠਾਰਾਂ ਅਠਾਰਾਂ ਤੋਂ ਪਿਛਲੇ
ਓਕੇ। ਤੇ ਬਾਕੀ ਆ ਲੇਵਾ ਦੇਖੋ ਕਿੱਥੋਂ ਤਾਈਂ ਚੱਕੀ ਫਿਰਦੀ ਹੈ ਜੀ, ਆਹ ਦੇਖੋ। ਤੇ ਬਸ ਲੇਖੇ ਮੁੱਕੇ ਪਿਆ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀਆਂ ਨੀਲੀ ਰਾਵੀ ਦੀਆਂ। ਤੇ ਬੂਰੀ ਨਾਲ ਪਿਓਰ ਬੂਰੀ, ਤੇ ਲੇਵਾ ਦੇਖੋ ਕਿੱਥੋਂ ਤਾਈਂ ਤੁਰਿਆ ਫਿਰਦਾ, ਆਹ ਦੇਖੋ ਜੀ। ਤੇ ਲੰਮਾ ਸਮਾਂ ਦੁੱਧ ਦਿੰਦੀ ਹੈ ਜੀ।
ਦੁੱਧ ਦੋ ਮਹੀਨੇ ਆਪ ਛੱਡਣੀ ਪਊਗੀ ਜੀ।
ਹੂੰ ਤੇ ਕਦਰਦਾਨ ਬੰਦਾ ਹੀ ਲਊ ਇਹਨੂੰ ਤਾਂ ਜੀ, ਹਨਾ?
ਪੂਰੇ ਮੈਂ ਪੂਰਾ ਕਦਰਦਾਨ ਲਊ।
ਕਦਰਦਾਨ ਬੰਦੇ ਨੇ ਲੈਣੀ, ਆਮ ਆਮ ਬੰਦੇ ਦੇ ਲੈਣ ਵਾਲੀ ਹੈ ਨਹੀਂ ਗੀ ਇਹ। ਤੇ ਬਸ ਜੇ ਆਪਾਂ ਗੱਲ ਕਰ ਲਈਏ ਨਾ, ਤੇ ਹੋਰ ਕੋਈ ਭਾਰ ਭੂਰ?
ਜਮਾ ਆਪਣੀ ਗਰੰਟੀ ਹੈ ਜੀ ਭਾਰ ਦੀ, ਥਣਾਂ ਦੀ। ਬਾਕੀ ਅਗਲਾ ਦਾ ਚੀਪਾ ਖਿੱਚ ਕੇ ਲਿਜਾਵੇ।
ਓਕੇ ਜੀ। ਥਣਾ ਥੁਣਾ ਦੀ ਓਕੇ ਜੀ।
ਥਣਾਂ ਥੁਣਾਂ ਦੀ ਲੰਮਾ ਸਮਾਂ ਦੁੱਧ ਜੀ।
ਤੇ ਲੰਮਾ ਸਮਾਂ ਦੁੱਧ ਦੇਈ ਜਾਂਦੀ ਹੈ। ਤੇ ਬਾਈ ਇਹਦੀ ਬਸ ਖਿੱਚ ਕੇ ਡਿਮਾਂਡ ਕਿੰਨੀ ਆ ਬਸ?
ਡਿਮਾਂਡ ਮੁੱਲ ਤਾਂ ਭਾਵੇਂ ਕਰਾ ਲੈਣ ਜੀ ਦੋ ਲੱਖ, ਪਰ ਇੱਕ ਸੱਤਰ ਦੀ ਦੇਵਾਂਗੇ, ਉਹਦੇ ਚੋਂ ਕਰਾਂਗੇ ਜੀ ਮਾੜਾ ਮੋਟਾ, ਕੋਈ ਬਾਹਲਾ।
ਹੂੰ ਮਾਨਤਾਨ ਮਾੜਾ ਮੋਟਾ ਹੋਊਗਾ। ਹਾਂ, ਜੇ ਕੋਈ ਬੰਦਾ। ਤੇ ਹੁਣ ਦੁਬਾਰਾ ਮੈਂ ਤੁਹਾਨੂੰ ਫੇਰ ਦੱਸ ਰਿਹਾ ਵੀ ਝੋਟੀ ਆਮ ਨਹੀਂ ਹੈਗੀ, ਦੁਬਾਰਾ ਫੇਰ ਕੈਮਰਾ ਮਾਰ ਦਿੰਦੇ ਆਪਾਂ ਲੇਵੇ ਤੇ। ਆਮ ਮੰਨ ਕੇ ਬਾਈ ਨੂੰ ਫੋਨ ਨਾ ਲਾਇਓ, ਤੇ ਜੇ ਕਿਸੇ ਨੇ ਆਨਲਾਈਨ ਵੀ ਮੰਗਾਉਣੀ ਹੈ, ਛੋਟੀ ਦੀ ਮੇਰੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਤੇ ਸਿੰਗ ਇੱਕ ਨੰਬਰ ਆ, ਦੇਖੋ, ਕਰੋ ਫੇਸ ਚੈੱਕ, ਕੁਆਲਿਟੀ ਪੂਰੀ ਫੁੱਲ। ਤੇ ਥਣ ਆਪਾਂ ਤੁਹਾਨੂੰ ਥੱਲੇ ਤੋਂ ਵੀ ਇਹਦੇ ਚੈੱਕ ਕਰਾਵਾਂਗੇ ਚਾਰੇ। ਤੇ ਆਹ ਦੇਖੋ ਨਿਸ਼ਾਨੀਆਂ ਪੈਰਾਂ ਦੇ ਉੱਤੇ, ਪੂਛ ਦੇ ਉੱਤੇ, ਸੂਹ ਦੇ ਉੱਤੇ। ਤੇ ਵੱਡੀ ਝੋਟੀ ਹੈ ਜੀ, ਮੇਰੇ ਹਿਸਾਬ ਨਾਲ ਭੁੰਡੀ 'ਚ ਨਹੀਂ ਜਾਣੀ, ਵੱਡੇ ਬਲੈਰੋ 'ਚ ਇਹਨੇ ਬਲੈਰੋ 'ਚ ਜਾਊਗੀ।
ਬਲੈਰੋ 'ਚ ਹੀ ਜਾਊਗੀ, ਇਹ ਨਹੀਂ ਜਾਂਦੀ।
ਤੇ ਇੱਕ ਸੱਤਰ 'ਚੋਂ ਮਾਨਤਾਨ ਹੋ ਜਾਣਾ। ਤੇ ਜੇ ਆਪਾਂ ਗੱਲ ਕਰ ਲਈਏ, ਲੇਖੇ ਮੁੱਕੇ ਪਏ ਜੀ ਝੋਟੇ।
ਮਾਨਤਾਨ ਕਰਾਂਗੇ। ਜਿਹੜਾ ਤੁਹਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਊਗਾ, ਉਹਨੂੰ ਸੌਦੇ ਹੋਏ ਚੋਂ ਹਜ਼ਾਰ ਰੁਪਈਆ ਛੋਟ ਕਰਾਂਗੇ।
ਹੂੰ ਓਕੇ ਜੀ, ਸਮਝ ਗਏ ਗੱਲ। ਤੇ ਹੁਣ ਆਪਾਂ ਦੋ ਨੰਬਰ ਦੀ ਗੱਲ ਕਰ ਲਈਏ ਜੀ, ਇਹਦੀ ਕੀ ਡਿਟੇਲ ਆ?
ਇਹ ਪਹਿਲਾ ਸੂਆ ਸੂੰਦੀ ਆ ਜੀ, ਪਹਿਲਾ ਸੂਆ।
ਪਹਿਲਾ ਸੂਆ।
ਇਹ ਕਿਸੇ ਨੂੰ ਦਿੱਤੀ ਸੀ ਦਿਹਾੜੇ ਤੇ, ਇਹ ਸਾਂਭੀ ਨਹੀਂ ਕਿਸੇ ਨੇ, ਇੱਕ ਮਹੀਨਾ ਲੈਂਦੀ ਆ।
ਓਕੇ ਓਕੇ ਜੀ। ਹੂੰ ਇੱਕ ਮਹੀਨਾ।
ਇਹ ਜੇ ਕੋਈ ਸਾਂਭਣ ਵਾਲਾ ਭਰਾ ਹੋਇਆ ਤੇ ਦੇ ਦਿਆਂਗੇ।
ਹੂੰ ਕਿੰਨੇ ਪੈਸੇ ਇਹਦੇ ਜੀ?
ਇਹਦਾ ਮੁੱਲ ਸੱਠ ਹਜ਼ਾਰ ਆ ਜੀ।
ਖੋਲੋ ਇਹਨੂੰ ਵੀ, ਤੋਰਾ ਤਾਰਾ ਕਰਾਈਏ ਚੈੱਕ। ਤੇ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਣਾ।
ਕਰਾਂਗੇ ਜੀ, ਕਰਾਂਗੇ।
ਤੇ ਕਿੰਨਾ ਟਾਈਮ ਰਹਿੰਦਾ ਜੀ ਇਹਦਾ?
ਇਹਦਾ ਇੱਕ ਮਹੀਨਾ ਹੀ ਰਹਿੰਦਾ ਜੀ।
ਇੱਕ ਮਹੀਨਾ ਰਹਿੰਦਾ। ਤੇ ਪਹਿਲੇ ਸੂਏ ਸੂੰਦੀ ਹੈ ਨਾ ਜੀ ਇਹ?
ਪਹਿਲੇ ਸੂਏ ਸੂੰਦੀ।
ਪਲੂਣ ਸੂੰਦੀ ਆ, ਓਕੇ ਜੀ। ਤੇ ਗੱਦਾ ਲੱਗ ਗਈ ਜੀ ਪੱਟਣਾ, ਹਨਾ?
ਹਾਂ, ਕੱਟਦੀ ਹੈ ਜੀ
ਹੂੰ ਓਕੇ, ਮੋੜ ਲਿਓ ਜੀ। ਦੇਖੋ ਜੀ, ਜੇ ਕੋਈ ਸਾਂਭਣ ਵਾਲਾ ਵੀਰ ਹੋਵੇ ਘਰੇ, ਸੱਠ ਹਜ਼ਾਰ ਦੇ ਵਿੱਚ ਤੁਹਾਡਾ ਮਾਨਤਾਨ ਹੋ ਜਾਣਾ। ਸਿੰਗ ਦੀ ਵਧੀਆ ਤੇ ਹੋਰ ਸਾਰੀ ਕੰਪਲੀਟ ਆ, ਥੱਲਿਓਂ ਚੰਗੀ ਆ, ਥਣ ਪੂਰੇ ਵਧੀਆ ਚਾਰੇ ਥਣ। ਤੇ ਹੁਣ ਵੀ ਤੁਸੀਂ ਪਾਸ ਕਰਕੇ ਥਣ ਮਾੜਾ ਮੋਟਾ ਚੀਪਾ ਪਾਈ ਫਿਰਦੀ ਆ, ਲਿਜਾ ਸਕਦੇ ਹੋ।
ਪੂਰਾ ਚੀਪਾ।
ਓਕੇ ਜੀ। ਤੇ ਸੱਠ ਹਜ਼ਾਰ ਚ ਮਾਨਤਾਨ ਹੋ ਜੂ ਜੀ?
ਇਹ ਹੋਊਗਾ ਜੀ, ਇਹਦੀ ਵੀ ਆਪਣੀ ਭਾਰ ਦੀ ਗਰੰਟੀ ਆ।
ਓਕੇ ਜੀ,
ਹਾਂ, ਜੇ ਕੋਈ ਪਿੱਛਾ ਪਾਉਂਦੀ ਵੀ ਆਪਣੀ ਗਰੰਟੀ ਆ।
ਓਕੇ ਜੀ, ਉਹ ਤਾਂ ਵਧੀਆ ਗੱਲ ਆ ਤੁਹਾਡੀ। ਤੇ ਹੁਣ ਆਪਾਂ ਦਿਖਾ ਦਈਏ ਕੱਟਾ ਜੀ, ਕਿੰਨੀ ਉਮਰ ਦਾ ਆ ਗਿਆ ਜੀ ਇਹ?
ਇਹ ਕੱਟਾ ਜੀ ਜੀ ਖੀਰਾ।
ਮਾਲੀ ਖੀਰਾ।
ਹਾਂ,
ਤੇ ਬਾਕੀ ਦਾ ਗੱਲ ਪਿਓਰ ਜੈਡ ਬਲੈਕ ਹਨਾ, ਤੇ ਟੈਸਟੀਕਲ ਵਗੈਰਾ ਤੁਹਾਨੂੰ ਦਿਖਾਈ ਗਿਆ।
ਪਿਓਰ ਜੀ ਪਿਓਰ ਪੂਰੇ ਆ ਜੀ।
ਦੇਖੋ ਜੀ, ਪੂਰਾ ਇਹੋ ਜਿਹੀਆਂ ਮੱਝਾਂ ਦੇ ਇਹਦੇ ਬੱਚੇ ਗਾਂ ਲੇਵੇ ਦੇਣਗੀਆਂ ਹਨਾ।
ਹਾਂ, ਦੇਣਗੇ ਇਹ ਤਾਂ ਹੁਣ ਠੰਡ ਦਾ ਕਰਕੇ ਥੋੜਾ ਜਿਹਾ ਉਹ ਹੋਇਆ।
ਤੇ ਓਕੇ ਜੀ, ਇਹ ਖੀਰਾ ਊਂ ਕਿੰਨੀ ਉਮਰ ਦਾ ਹੋ ਗਿਆ ਜੀ?
ਇਹ ਢਾਈ ਸਾਲ ਤੋਂ ਜੀ ਘੱਟ ਹੈ ਜੀ।
ਢਾਈ ਸਾਲ ਤੋਂ ਘੱਟ। ਇਹਦੀ ਮਾਂ ਕਿਹੜੀ ਹੈ ਜੀ?
ਇਹਦੀ ਮਾਂ ਹੈ, ਇਹ ਐਮ ਉਨੱਤੀ ਦਾ ਬੱਚਾ ਹੈ, ਹਰਿਆਣੇ ਤੋਂ ਇਹ ਮੈਂ ਆਈ ਆ, ਇਹਦਾ ਇਹ ਬੱਚਾ ਹੈ ਪਹਿਲੇ ਸੂਏ ਦਾ।
ਹੂੰ ਐਮ ਉਨੱਤੀ ਦਾ, ਠੀਕ ਆ, ਓਕੇ। ਨਹੀਂ, ਤੁਸੀਂ ਇਹ ਨਾਲ ਲਿਆਂਦਾ ਸੀ ਕਿ ਉੱਥੇ ਤੁਸੀਂ ਭਰਾ ਸੀ?
ਨਹੀਂ, ਅਸੀਂ ਗੱਭਣ ਲਈ ਸੀ ਜੀ।
ਉਹਨਾਂ ਨੇ ਦੱਸਿਆ ਸੀ?
ਐਮ ਉਨੱਤੀ ਦਾ ਉਹਨਾਂ ਨੇ ਸਾਨੂੰ ਗਰੰਟੀ ਦਿੱਤੀ ਹੈ ਵੀ ਐਮ ਉਨੱਤੀ ਦਾ ਭਾਵੇਂ ਤੁਸੀਂ ਇਹਦੇ ਡੀਐਨਏ ਟੈਸਟ ਕਰਾ ਲਓ, ਐਮ ਉਨੱਤੀ ਦਾ ਬੱਚਾ।
ਓਕੇ ਜੀ। ਤੇ ਓਕੇ, ਦੱਸ ਦੇ ਇਹਦੀ ਦਿੱਖ ਵੀ ਦਾ ਸਿੰਗ ਸੁੰਗ ਰਿੰਗ ਤੇ ਬਾਕੀ ਦਾ ਇੱਕ ਵੀ ਵਾਲ ਇਹਦੇ ਪਿੰਡੇ ਦੇ ਵਿੱਚ ਚਿੱਟਾ ਹੈ ਨਹੀਂ ਹਨਾ।
ਨਹੀਂ ਹੈ ਨਹੀਂ ਗਾ ਜੀ।
ਤੇ ਇਹਦੀ ਮਾਂ ਕਿੰਨਾ ਦੁੱਧ ਕੱਢਦੀ ਰਹੀ ਹੈ ਜੀ?
ਮਾਂ ਇਹਦੀ ਥੱਲੇ ਅੱਜ ਵੀ ਜੀ ਅਠਾਰਾਂ ਉੱਨੀ ਕਿਲੋ ਦੁੱਧ ਆ, ਹੁਣੇ ਸੂਈ ਆ।
ਅੱਛਾ ਜੀ, ਤਾਜੀ ਸੂਈ ਵੀ ਆ, ਠੀਕ ਹੈ ਜੀ।
ਦੂਜੇ ਸੂਏ ਦਾ, ਪਹਿਲੇ ਦਾ ਇਹ ਆ, ਦੂਜੇ ਸੂਏ ਦੀ ਉਹ ਕੱਟੀ ਆ, ਤੀਜੇ ਸੂਏ ਦਾ ਫਿਰ ਕੱਟੀ।
ਹੂੰ ਤੇ ਇਹ ਆਪਾਂ ਕ੍ਰੋਸਿੰਗ ਵਾਸਤੇ ਛੱਡਿਆ ਕਰਨਾ, ਹੁਣ ਛੱਡਣ ਦੀ ਤਿਆਰੀ 'ਚ ਆ ਬਸ।
ਇਹ ਕ੍ਰੋਸਿੰਗ ਵਾਸਤੇ ਛੱਡਾਂਗੇ, ਛੱਡਦੇ ਆ ਜੀ, ਛੱਡਦੇ ਆ।
ਓਕੇ ਜੀ, ਬੱਚਾ ਬਹੁਤ ਚੰਗਾ ਜੀ। ਖੋਲਿਓ ਉਹਨੂੰ ਵੀ, ਤੋਰਾ ਤਾਰਾ ਕਰਾ ਦਈਏ ਮਾੜਾ ਜਿਹਾ ਚੈੱਕ, ਤੇ ਇੱਥੇ ਹੀ ਦਵਾ ਦਿਓ ਗੇੜਾ ਜਾਂ ਅਗਲੇ ਨੂੰ ਕੱਦ ਕਾਠ ਦਾ ਅੰਦਾਜ਼ਾ ਹੋ ਜਾਂਦਾ। ਕਿਸੇ ਵੀਰ ਨੇ ਸੀਮਨ ਵਾਸਤੇ ਚੰਗਾ ਆਪਣੇ ਏਰੀਏ ਦੇ ਵਿੱਚ ਇੱਥੇ ਕਿਸੇ ਨੇ ਨੇੜੇ ਤੇੜੇ ਦੇ ਵੀਰ ਆ ਸਕਦੇ ਆ, ਤੇ ਫੀਸ ਦੀ ਬਾਈ ਨਾਲ ਤੁਸੀਂ ਗੱਲ ਫੋਨ ਤੇ ਕਰ ਲੈਣੀ ਆ। ਬਸ ਲਿਆਓ ਜੀ ਇਹਨੂੰ ਤਾਂ ਬਸ। ਤੋਰਾ ਤਾਰਾ ਲੱਤਾਂ ਲੁੱਤਾਂ ਦੇਖੋ ਇਹੋ ਜੀ ਬੱਚੇ।
ਫੀਸ ਆਪਾਂ ਜਾਇਜ਼ ਹੀ ਰੱਖਾਂਗੇ ਜੀ, ਪੰਜ ਸੌ ਰੁਪਈਆ।
ਓਕੇ ਜੀ, ਠੀਕ ਆ ਜੀ।
ਹਾਂ,
ਬਾਕੀ ਦੀ ਗੱਲ ਬੱਚੇ ਬੁੱਚੇ ਚੰਗੇ ਪਾਊਗਾ ਇਹ, ਐ ਨਹੀਂ ਗੱਲ ਹੈਗੀ।
ਚੰਗੇ ਪਾਊਗਾ ਚੰਗੇ।
ਇਹਦੀ ਮਾਂ ਵੀ ਚੰਗੀ ਹੈ ਤੇ ਆਪ ਵੀ ਚੰਗੇ ਰਿਕਾਰਡ ਦਾ ਕਰਕੇ ਬਾਈਆਂ ਨੇ ਰੱਖਿਆ ਹੈਗਾ।
ਬਾਕੀ ਆਪਣੇ ਪਸ਼ੂ ਸਾਰੇ ਰਿਕਾਰਡ ਵਾਲੇ ਹੀ, ਚੰਗੀਆਂ ਮਈਆਂ।
ਆਹ ਦੇਖੋ, ਹੂੰ ਆਹ ਦੇਖੋ ਜੀ, ਚੰਗੀਆਂ ਕੱਟੀਆਂ ਚੰਗਾ, ਆਹ ਦੇਖੋ ਫਿਰ।
ਉਹ ਕੱਟੀ ਇਹਦੀ ਛੋਟੀ ਭੈਣ ਆ, ਆਹ ਕੱਟਾ ਇਹਦਾ ਤੀਜੇ ਨੰਬਰ ਤੇ ਭਰਾ।
ਹੂੰ ਅੱਛਾ ਅੱਛਾ ਅੱਛਾ, ਸਾਰੇ ਪਸ਼ੂ ਆਪਣੇ ਕੋਲੇ ਆ।
ਹਾਂ, ਕੋਲੇ ਆਈ ਕੋਲੇ
ਆਹ ਦੇਖੋ ਟੈਸਟੀਕਲ ਵਗੈਰਾ ਦੇਖੋ, ਮਾਂ ਕੋਲੇ ਖੜੀ ਆ ਤੇ ਬਾਕੀ ਦਾ ਦਿੱਖ ਦੱਸਦੀ ਆ ਵੀ ਬੱਚਾ ਹੈਗਾ ਜੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਆਪਾਂ ਹੁਣ ਤੁਹਾਨੂੰ ਕੱਟਾ ਦਿਖਾ ਕੇ ਹਟੇ ਕ੍ਰੋਸਿੰਗ ਵਾਸਤੇ, ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਣਾ, ਨੋਟ ਕਰ ਲਿਓ। ਤੇ ਇੱਧਰ ਆਪਾਂ ਦਿਖਾਤੀ ਤੁਹਾਨੂੰ ਸੱਠ ਹਜ਼ਾਰ ਰੁਪਇਆ ਮੁੱਲ ਰੇਟ ਆ, ਮਹੀਨਾ ਪੈਂਡਿੰਗ, ਪਹਿਲਾ ਸੂਆ ਝੋਟੀ ਹੁੰਦੀ ਆ ਤੇ ਦਸ ਗਿਆਰਾਂ ਕਿਲੋ ਤੁਹਾਨੂੰ ਦੁੱਧ ਇਹਨੇ ਦੇਈ ਜਾਣਾ ਹਨਾ ਬਾਈ, ਆਰਾਮ ਵੱਧ ਭਾਵਾਂ ਦੀ ਦੇ ਦੇ।
ਦੇਈ ਜਾਣਾ ਹੀ ਦੇਈ ਜਾਣਾ। ਪੂਰੇ ਵਧੀਆ ਨਸਲ ਦੀ ਝੋਟੀ ਆ, ਘਰ ਦੀ ਜੀ ਕਰ ਨਹੀਂ ਹੈਗਾ ਜੀ।
ਤੇ ਇੱਕ ਠੀਕ ਹੈ, ਘਰ ਦੀ ਹੋਈ ਆਪਣੀ, ਤੇ ਇਹਦੇ ਵੀ ਇੱਕ ਵਾਲ ਨਹੀਂ ਹਨਾ ਚਿੱਟਾ ਪੂਛ ਦੇ ਵਿੱਚ। ਤੇ ਜਿਹੜੀ ਆਪਾਂ ਮੇਨ ਤੁਹਾਨੂੰ ਨੀਲੀ ਰਾਵੀ ਬੂਰੀ ਦਿਖਾਈ ਹੈ ਜੀ, ਇਹਦਾ ਲੇਖਾ ਮੁੱਕਿਆ ਪਿਆ ਤੇ ਗੇੜਾ ਫੇਰ ਕਢਾ ਦਿਓ ਜੀ ਇਹਦਾ ਇੱਕ ਵਾਰੀ। ਇਹ ਝੋਟੀ ਦਾ ਝੋਟੀ ਦੇਖਣ ਵਾਲੀ ਆ ਤੇ ਜਿਹੜਾ ਵੀਰ ਲਿਜਾਊਗਾ ਕਰਮ ਵਾਲੀ ਨੂੰ ਰੱਬ ਉਮਰ ਲਾਵੇ। ਤੇ ਚੰਗੀ ਝੋਟੀ ਹੈ ਜੀ, ਫੇਸ ਚੰਗਾ, ਸਿੰਗ ਚੰਗਾ। ਆਹ ਦੇਖੋ ਜੀ, ਤੇ ਮੱਲਾਂ ਵਾਂਗੂ ਤੁਰਦੀ ਆ ਫਸ ਫਸ। ਮੋੜ ਲਿਓ ਜੀ ਬਸ। ਤੇ ਲੇਵੇ ਲੂਵੇ ਦੀ ਜਿਹੜੀ ਚੜ੍ਹਾਈ ਹੈ ਇਹਦੀ, ਉਹ ਦੇਖਿਆ ਹੀ ਬਣਦੀ ਹੈ ਜੀ। ਹਜੇ ਤਾਂ ਜੀ ਬਹੁਤ ਇਹਨੇ ਕਰਨਾ ਲੇਵਾ ਹਨਾ।
ਬਹੁਤ ਕਰੂਗੀ ਜੀ, ਇਹ ਤਾਂ ਲੇਟ ਕੇ ਸੂਗੀ।
ਓਕੇ ਠੀਕ ਆ ਜੀ। ਆਹ ਦੇਖੋ ਜੀ,
ਲੇਵੇ ਨੂੰ ਵੇਲ ਉਹਦਾ ਬੰਬ ਲਾ ਦੂ।
ਠੀਕ ਆ ਜੀ। ਇੱਕ ਸੱਤਰ ਚੋਂ ਮਾਨਤਾਨ ਹੋ ਜਾਣਾ ਮਾੜਾ ਮੋਟਾ ਜ਼ਰੂਰ ਕਰਨਗੇ ਘਰੇ ਆਏ ਗਏ ਦਾ, ਦੂਰੋਂ ਨੇੜਿਓਂ ਬੰਦੇ ਦਾ।
ਉਹ ਕਰਾਂਗੇ ਜੀ, ਕਰਾਂਗੇ, ਹਾਂ ਕਰਾਂਗੇ ਜੀ, ਕਰਾਂਗੇ।
ਤੇ ਜੇ ਆਪਾਂ ਗੱਲ ਕਰ ਲਈਏ, ਝੋਟੀ ਬਹੁਤ ਚੰਗੀ ਹੈ ਜੀ। ਫੇਸ ਕਰੋ ਚੈੱਕ, ਕੁਆਲਿਟੀ ਕਿਤੋਂ ਨਹੀਂ ਇਹਦੀ ਖੁੰਝੀ, ਫੁੱਲ ਕੁਆਲਿਟੀ 'ਚ, ਫੁੱਲ ਬਰੀਡ 'ਚ। ਤੇ ਦੁੱਧ ਬਾਈ ਕਹਿੰਦਾ ਵੀਹ ਦੀ ਉਮੀਦ ਕਰਦੇ ਆ। ਤੇ ਨੰਬਰ ਫੇਰ ਬੋਲੋ ਜੀ।
ਚੁਰਾਨਵੇਂ ਸੱਤ ਤਿਰਾਸੀ ਬੱਤੀ ਤਿੰਨ ਸੌ ਇਕਾਹਠ, ਪਿੰਡ ਸਰਜੀਤਪੁਰਾ, ਲਾਗੇ ਲਾਗੇ ਆਪਣੇ ਭਾਈ ਭਗਤਾ, ਸਲਾਦਪੁਰਾ, ਦਿਆਲਪੁਰਾ, ਪੱਖਰਵਾਡਾ।
ਹੂੰ ਪਿੰਡ ਜੀ? ਹੂੰ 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 ਓਕੇ ਜੀ।
ਨਾਮ ਆਪਣਾ ਜੋਗਿੰਦਰ ਸਿੰਘ ਭਾਊ।
ਜੋਗਿੰਦਰ ਸਿੰਘ ਬਾਈ, ਠੀਕ, ਜੋਗਿੰਦਰ ਸਿੰਘ ਭਾਊ, ਠੀਕ ਹੈ ਜੀ। ਤੇ ਇੱਧਰ ਪੱਖਰ ਵੱਢ ਵੀ ਆਪਣੇ ਕੋਲੇ ਆ ਗਿਆ ਨਾ।
ਪੱਖਰਵੱਡ ਵੀ ਨੇੜੇ ਹੀ ਬਿਲਕੁਲ।
ਓਕੇ ਜੀ। ਤੇ ਬਾਕੀ ਦਾ ਬਾਈਆਂ ਦਾ ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ। ਤੇ ਬਾਈ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ।